ਹਾਂਜੀ, ਸਤਿ ਸ਼੍ਰੀ ਅਕਾਲ ਜੀ। Study By Harpreet ਵੇਖ ਰਹੇ ਸਾਰੇ ਕੈਂਡੀਡੇਟਸ ਬੱਚਿਆਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਗੱਲ ਕਰਾਂਗੇ ਸੈਸ਼ਨ ਕੋਰਟ ਯਾਨੀ ਕਿ ਕਚਹਿਰੀਆਂ ਵਿੱਚ ਜਿਹੜੀ ਭਰਤੀ ਆਊਟ ਕੀਤੀ ਗਈ। ਦੋ ਜਿਹੜੇ ਆਪਣੇ ਕੋਰਟ ਹੈਗੇ ਨੇ, ਠੀਕ ਹੈ, ਜਿਵੇਂ ਕਚਹਿਰੀਆਂ ਹੋ ਗਈਆਂ, ਉੱਥੇ ਜਿਹੜੀ ਭਰਤੀ ਆਊਟ ਕੀਤੀ ਗਈ ਅਲੱਗ-ਅਲੱਗ ਡਿਸਟ੍ਰਿਕਟ ਵਿੱਚ। ਤਾਂ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ, ਕਿੱਥੋਂ ਕਿੰਨੀਆਂ ਪੋਸਟਾਂ ਆਊਟ ਕੀਤੀਆਂ, ਕਿਹੜੇ ਕਿਹੜੇ ਪੋਸਟਾਂ ਨੇ ਤੇ ਕੌਣ-ਕੌਣ ਕੈਂਡੀਡੇਟ ਅਪਲਾਈ ਕਰ ਸਕਦੇ, ਕਿਸ ਤਰ੍ਹਾਂ ਅਪਲਾਈ ਕਰਨਾ, ਤਾਂ ਸਾਰੀ ਜਾਣਕਾਰੀ ਇਨਫੋਰਮੇਸ਼ਨ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਕਰਨਾ ਚਾਹੁੰਦੇ, ਜਿਹੜੇ ਵੀ ਕੈਂਡੀਡੇਟਸ ਬੱਚੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਪਹਿਲੇ ਨੰਬਰ ਤੇ ਜਿਹੜੀ ਪੋਸਟ ਆਊਟ ਕੀਤੀ ਗਈ, ਡਿਸਟ੍ਰਿਕਟ ਸੈਸ਼ਨ ਜੱਜ ਪਟਿਆਲਾ ਵਿੱਚ ਭਰਤੀ ਆਊਟ ਕੀਤੀ ਗਈ। ਇਸ ਨੂੰ ਤੁਸੀਂ ਅਪਲਾਈ ਕਰਨਾ ਜੀ, ਆਫਲਾਈਨ ਅਪਲਾਈ ਕਰਨਾ ਤੇ ਲਾਸਟ ਡੇਟ ਹੈਗੀ 25 ਮਾਰਚ 2024, ਸ਼ਾਮ 5 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰ ਲੈਣਾ ਹੈ। ਤੇ ਪੋਸਟਾਂ ਦੀ ਗੱਲ ਕਰੀਏ ਤਾਂ ਇਸ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਪੋਸਟਾਂ ਆਊਟ ਕੀਤੀਆਂ ਗਈਆਂ, ਦੋ ਨੋਟੀਫਿਕੇਸ਼ਨ ਆਊਟ ਕੀਤੇ ਗਏ। ਨੈਕਸਟ ਵੀ ਤੁਹਾਡੇ ਨਾਲ ਆਪਾਂ ਜਾਣਕਾਰੀ ਸਾਂਝਾ ਕਰਾਂਗੇ ਕਿੱਥੋਂ ਜਿਹੜੀ ਭਰਤੀ ਆਊਟ ਕੀਤੀ ਗਈ। ਪਹਿਲੇ ਨੰਬਰ ਤੇ ਪਟਿਆਲਾ ਵਿੱਚ ਭਰਤੀ ਆਊਟ ਕੀਤੀ ਗਈ ਹੈ। ਤਾਂ ਪੀਐਨ ਦੇ ਪੋਸਟਾਂ ਆਊਟ ਕੀਤੇ ਗਏ ਚਾਰ, ਜਿਸ ਵਿੱਚ ਜਨਰਲ ਦੀ ਇੱਕ, ਐਸਸੀ ਮਜ਼ਹਬੀ ਦੀਆਂ ਦੋ, ਫਿਜ਼ੀਕਲ ਹੈਂਡੀਕੈਪ ਦੀ ਇੱਕ ਪੋਸਟ ਤੇ 18,000 ਰੁਪਏ ਪ੍ਰਤੀ ਮਹੀਨਾ ਤਨਖਾਹ ਰਹੇਗੀ 7 ਜੋ ਸੈਂਟਰ ਪੇ ਕਮਿਸ਼ਨ ਦੇ ਅਕੋਰਡਿੰਗ। ਤੇ ਮਿਨੀਮਮ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ 8ਵੀਂ ਤੁਸੀਂ ਕੀਤਾ, ਅਪਲਾਈ ਕਰ ਸਕਦੇ ਹੋ। ਤੁਹਾਨੂੰ ਜੋ ਪੰਜਾਬੀ ਲੈਂਗੁਏਜ ਦੀ ਨੌਲੇਜ ਹੋਣੀ ਚਾਹੀਦੀ, ਪੰਜਾਬੀ ਭਾਸ਼ਾ ਦੀ, ਤੇ ਉਸ ਵਾਰ ਏਜ ਤੁਹਾਡੀ 1/1/2024 ਨੂੰ ਕਾਊਂਟ ਕੀਤੀ ਜਾਵੇਗੀ। 18 ਤੋਂ ਲੈ ਕੇ 35 ਸਾਲ ਤੱਕ ਤੁਹਾਡੀ ਜਿਹੜੀ ਏਜ ਹੋਣੀ ਚਾਹੀਦੀ। ਬਾਕੀ ਏਜ ਰਿਲੈਕਸੇਸ਼ਨ ਜੋ ਵੀ ਦਿੱਤਾ ਇਹਨਾਂ, ਜੋ ਵੀ ਪੰਜਾਬ ਗਵਰਨਮੈਂਟ ਰੂਲਸ ਨੇ, ਉਹਨਾਂ ਅਨੁਸਾਰ ਤੁਹਾਨੂੰ ਏਜ ਰਿਲੈਕਸੇਸ਼ਨ ਜੋ ਵੀ ਛੂਟ ਇਸ ਵਿੱਚ ਦਿੱਤੀ ਜਾਵੇਗੀ। ਉਸ ਤੋਂ ਬਾਅਦ ਸਵੀਪਰ ਦੀਆਂ ਪੋਸਟਾਂ ਆਊਟ ਕੀਤੀ, ਇੱਕ ਪੋਸਟ ਐਸਸੀ ਮਜ਼ਹਬੀ ਵਾਸਤੇ ਇੱਕ ਪੋਸਟ ਆਊਟ ਕੀਤੀ ਗਈ। 18,000 ਰੁਪਏ ਪ੍ਰਤੀ ਮਹੀਨਾ ਤਨਖਾਹ ਰਹੇਗੀ। 8ਵੀਂ ਤੁਸੀਂ ਕੀਤੀ ਹੈ, ਪੰਜਾਬੀ ਲੈਂਗੁਏਜ ਦੀ ਨੌਲੇਜ ਹੋਣੀ ਚਾਹੀਦੀ ਹੈ। 18 ਤੋਂ ਲੈ ਕੇ 35 ਸਾਲ ਤੁਹਾਡੀ ਏਜ ਲਿਮਿਟ ਹੋਣੀ ਚਾਹੀਦੀ ਹੈ। ਤੇ ਬਾਕੀ ਤੁਹਾਨੂੰ ਦੱਸ ਦਿੱਤਾ ਗਵਰਨਮੈਂਟ ਰੂਲਸ ਨੇ ਜੋ ਵੀ, ਉਹਨਾਂ ਅਨੁਸਾਰ ਤੁਹਾਨੂੰ ਏਜ ਰਿਲੈਕਸੇਸ਼ਨ ਦਿੱਤਾ ਜਾਵੇਗਾ। ਤਾਂ ਉਸ ਤੋਂ ਬਾਅਦ ਇਸ ਵਿੱਚ ਇੰਟਰਵਿਊ ਦੀ ਗੱਲ ਕਰੀਏ, ਅਲਫਾਬੈਟ ਅਕੋਰਡਿੰਗ ਤੁਹਾਡੀ ਇੰਟਰਵਿਊ ਹੋਵੇਗੀ। ਜਿਵੇਂ ਪੀਐਨ ਦੀ ਪੋਸਟਾਂ ਦੀ ਗੱਲ ਕਰੀਏ, ਅਲਫਾਬੈਟ ਜਿਵੇਂ A ਤੋਂ ਲੈ ਕੇ J ਤੱਕ ਕੈਂਡੀਡੇਟ ਹੈਗੇ 30/3/2024 ਨੂੰ, K ਤੋਂ ਲੈ ਕੇ R ਤੱਕ ਕੈਂਡੀਡੇਟ ਹੈਗੇ 1/4/2024 ਨੂੰ, S ਤੋਂ ਲੈ ਕੇ Z ਤੱਕ ਕੈਂਡੀਡੇਟ ਹੈਗੇ 2 ਅਪ੍ਰੈਲ 2024 ਨੂੰ। ਇਸ ਤਰ੍ਹਾਂ ਅਲੱਗ-ਅਲੱਗ ਜਿਵੇਂ ਪੋਸਟਾਂ, ਜਿਵੇਂ ਦੂਜੀ ਪੋਸਟ ਹੈਗੀ ਸਵੀਪਰ ਦੀ, ਇਸ ਵਾਸਤੇ ਅਲਫਾਬੈਟ ਅਕੋਰਡਿੰਗ A ਤੋਂ ਲੈ ਕੇ J ਤੱਕ ਕੈਂਡੀਡੇਟ 30/3/2024 ਨੂੰ, K ਤੋਂ ਲੈ ਕੇ R ਤੱਕ 1/4/2024 ਨੂੰ, S ਤੋਂ ਲੈ ਕੇ Z ਤੱਕ 2/4/2024 ਨੂੰ। ਇਸ ਤਰ੍ਹਾਂ ਤੁਹਾਡੀ ਇੰਟਰਵਿਊ ਰਹੇਗੀ। ਅਲਫਾਬੈਟ ਤੁਸੀਂ ਆਪਣਾ ਨਾਮ ਜੋ ਵੀ ਤੁਹਾਡਾ ਅਲਫਾਬੈਟ ਉਸ ਅਕੋਰਡਿੰਗ ਚੈੱਕ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਇਹਨਾਂ ਲਿਖਿਆ ਸੇਮ ਜਿਵੇਂ ਇੱਥੇ ਦਿੱਤਾ ਹੈ, ਤੁਸੀਂ ਵੇਖ ਸਕਦੇ ਹੋ, ਸਵੇਰੇ ਜਿਹੜੀ 10 ਵਜੇ ਤੁਹਾਡੀ ਇੰਟਰਵਿਊ ਲਈ ਜਾਵੇਗੀ, ਜਿਹੜੀਆਂ ਪੋਸਟਾਂ ਹੈਗੀਆਂ ਪੀਐਨ ਦੀਆਂ ਹੋ ਗਈਆਂ ਤੇ ਉਸ ਤੋਂ ਬਾਅਦ ਜਿਹੜੀ ਸਵੀਪਰ ਦੀ ਪੋਸਟ ਵਾਸਤੇ। ਤੇ ਜੋ ਵੀ ਤੁਹਾਡੇ ਓਰੀਜਨਲ ਡਾਕੂਮੈਂਟ ਹੈਗੇ ਨੇ ਜਾਂ ਉਸ ਤੋਂ ਇਲਾਵਾ ਜਿਵੇਂ ਤੁਹਾਡੀ ਫੋਟੋ ਕਾਪੀਆਂ ਨੇ, ਸਾਰਾ ਕੁਝ ਜੋ ਵੀ ਹੈਗਾ ਸਾਰਾ ਕੁਝ ਲਾਏ ਨਾ ਜਦੋਂ ਤੁਸੀਂ ਇੰਟਰਵਿਊ ਦੇਣ ਜਾਓਗੇ। ਤਾਂ ਇਸ ਨੂੰ ਤੁਸੀਂ ਅਪਲਾਈ ਕਰਨਾ ਜੀ, ਆਫਲਾਈਨ ਅਪਲਾਈ ਕਰਨਾ। ਇਹਨਾਂ ਦਾ ਫਾਰਮ ਹੈ, ਠੀਕ ਹੈ, ਵੇਖ ਸਕਦੇ ਹੋ, ਸੈਸ਼ਨ ਜੱਜ ਪਟਿਆਲਾ ਵੱਲੋਂ ਭਰਤੀ ਆਊਟ ਕੀਤੀ, ਪੀਐਨ ਤੇ ਸਵੀਪਰ ਦੀਆਂ ਪੋਸਟਾਂ ਨੇ। ਜੋ ਵੀ ਤੁਸੀਂ ਪੋਸਟ ਅਪਲਾਈ ਕਰਨਾ ਚਾਹੁੰਦੇ ਤਾਂ ਇੱਥੇ ਤੁਸੀਂ ਪੋਸਟ ਅਪਲਾਈ ਕਰ ਸਕਦੇ ਹੋ। ਸਭ ਤੋਂ ਪਹਿਲਾਂ ਨੇਮ ਆਫ ਕੈਂਡੀਡੇਟ ਜੋ ਵੀ ਤੁਸੀਂ ਭਰਨਾ, ਕੈਪੀਟਲ ਲੈਟਰ ਯਾਨੀ ਕਿ ਵੱਡੇ ਅੱਖਰਾਂ ਵਿੱਚ ਭਰਨਾ ਹੈ। ਤੇ ਉਸ ਤੋਂ ਬਾਅਦ ਇੱਥੇ ਤੁਸੀਂ ਫੋਟੋ ਲਾ ਦੇਣੀ, ਉੱਪਰ ਦਿੱਤਾ ਹੈ, ਠੀਕ ਹੈ, ਸਰਕਲ ਦਾ ਨਿਸ਼ਾਨ, ਤੇ ਥੱਲੇ ਸਾਰਾ ਕੁਝ ਫਿਲ ਕਰਕੇ ਉਸ ਤੋਂ ਬਾਅਦ ਥੱਲੇ ਸਿਗਨੇਚਰ ਕਰ ਦੇਣਾ ਕੈਂਡੀਡੇਟ। ਜੋ ਵੀ ਤੁਸੀਂ ਲਿਸਟ, ਜੋ ਵੀ ਤੁਸੀਂ ਅਟੈਚਮੈਂਟ ਕਰੋਗੇ ਡਾਕੂਮੈਂਟ, ਉੱਥੇ ਮੈਂਸ਼ਨ ਕਰ ਦੇਣਾ। ਤਾਂ ਐਡਰੈਸ ਉੱਪਰ ਹੀ ਮੈਂਸ਼ਨ ਕੀਤਾ ਗਿਆ, Office of the District and Session Judge Patiala। ਇਸ ਐਡਰੈਸ ਤੇ ਤੁਸੀਂ ਆਪਣੇ ਜੋ ਵੀ, ਠੀਕ ਹੈ, ਫਾਰਮ ਨੂੰ ਭਰ ਕੇ ਚੰਗੀ ਤਰ੍ਹਾਂ ਉਸ ਦੇ ਨਾਲ ਜੋ ਵੀ ਡਾਕੂਮੈਂਟ ਉਸਦੇ ਫੋਟੋਕਾਪੀ ਸੈਲਫ ਅਟੈਸਟਡ ਕਰਕੇ ਲਾਸਟ ਡੇਟ 25/3/2024 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ।
ਤਾਂ ਇਹ ਜਿਹੜੀ ਭਰਤੀ ਆਊਟ ਕੀਤੀ ਪਟਿਆਲਾ ਵਿੱਚ, ਹੁਣ ਤੁਹਾਡੇ ਨਾਲ ਆਪਾਂ ਜਾਣਕਾਰੀ ਸਾਂਝਾ ਕਰਦੇ ਹਾਂ। ਤੇ ਦੂਜੇ ਨੰਬਰ ਤੇ ਜਿਹੜੀ ਭਰਤੀ ਆਊਟ ਕੀਤੀ ਗਈ ਹੁਸ਼ਿਆਰਪੁਰ ਵਿੱਚ, ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਉਸ ਤੋਂ ਬਾਅਦ ਅਗਲਾ ਨੋਟੀਫਿਕੇਸ਼ਨ ਵੇਖ ਸਕਦੇ, ਸੈਸ਼ਨ ਜੱਜ ਹੁਸ਼ਿਆਰਪੁਰ ਵੱਲੋਂ ਜੋ ਆਊਟ ਕੀਤਾ ਗਿਆ, ਜੋ ਕਚਹਿਰੀਆਂ ਵਿੱਚ ਭਰਤੀ ਹੈ ਤੇ 19 ਟੋਟਲ ਪੋਸਟਾਂ ਆਊਟ ਕੀਤੀਆਂ ਗਈਆਂ। ਪੀਅਨ ਦੀਆਂ 15 ਗਿਆ, ਮਾਲੀ ਦੇ 3, ਸਵੀਪਰ ਦੀ ਇੱਕ ਪੋਸਟ ਬਾ ਕੈਟਾਗਰੀ ਵਾਈਜ਼ ਡਿਵਾਈਡ ਕੀਤੀਆਂ, ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਸੇਮ ਤਨਖਾਹ ਰਹੇਗੀ 18,000 ਰੁਪਏ ਪ੍ਰਤੀ ਮਹੀਨਾ ਤੇ ਇਸ ਵਿੱਚ ਤੁਹਾਡੀ ਜਿਹੜੀ, ਠੀਕ ਹੈ, ਰਹੇਗੀ ਜੋ ਕੁਆਲੀਫਿਕੇਸ਼ਨ 8ਵੀਂ ਤੁਸੀਂ ਕੀਤੀ ਤਾਂ ਐਲੀਜੀਬਲ ਅਪਲਾਈ ਕਰ ਸਕਦੇ ਹੋ। ਤੁਹਾਡੀ ਜੋ ਪੰਜਾਬੀ ਲੈਂਗੁਏਜ ਦੀ ਨੌਲੇਜ ਹੋਣੀ ਚਾਹੀਦੀ। ਤੇ ਉਸ ਤੋਂ ਬਾਅਦ ਪੋਸਟਾਂ 7 ਆਊਟ ਕੀਤੀਆਂ ਪ੍ਰੋਸੈਸ ਸਰਵਰ ਦੀਆਂ ਤੇ ਕੈਟਾਗਰੀ ਵਾਈਜ਼ ਤੇ ਡਿਵਾਈਡ ਕੀਤੀਆਂ। ਤਨਖਾਹ ਤੁਹਾਡੀ ਸੇਮ ਰਹੇਗੀ 18,000 ਰੁਪਏ ਪ੍ਰਤੀ ਮਹੀਨਾ। 10ਵੀਂ ਤੁਸੀਂ ਕੀਤੀ ਹੈ, ਪੰਜਾਬੀ ਲੈਂਗੁਏਜ ਦੀ ਨੌਲੇਜ ਹੋਣੀ ਚਾਹੀਦੀ ਤੁਹਾਨੂੰ। ਤੇ ਉਸ ਤੋਂ ਬਾਅਦ ਲਾਸਟ ਡੇਟ ਹੈਗੀ 22 ਮਾਰਚ 2024। ਜੋ ਵੀ ਤੁਸੀਂ ਭਰਨਾ ਕੈਪੀਟਲ ਲੈਟਰ ਵਿੱਚ ਭਰਨਾ ਤੇ ਲਿਫਾਫਾ ਜੋ ਵੀ ਤੁਹਾਡੀ ਚਿੱਠੀ ਹੋਵੇਗੀ ਉਸ ਉੱਪਰ ਮੈਂਸ਼ਨ ਕਰ ਦੇਣਾ application for the post peon, sweeper and ਮਾਲੀ, ਜੋ ਵੀ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਠੀਕ ਹੈ। ਪ੍ਰੋਸੈਸ ਸਰਵਰ ਇੱਥੇ ਮੈਂਸ਼ਨ ਕੀਤਾ ਗਿਆ, application for the post peon, sweeper and Mali and process server। ਇਹ ਤੁਸੀਂ ਲਿਫਾਫਾ ਜੋ ਵੀ ਤੁਹਾਡੀ ਚਿੱਠੀ ਉਸ ਉੱਪਰ ਮੈਂਸ਼ਨ ਕਰ ਦੇਣਾ। ਉਸ ਤੋਂ ਬਾਅਦ ਏਜ ਲਿਮਟ ਦੀ ਗੱਲ ਕਰੀਏ 18 ਤੋਂ ਲੈ ਕੇ 35 ਸਾਲ, ਬਾਕੀ ਜੋ ਵੀ ਤੁਹਾਨੂੰ ਏਜ ਰਿਲੈਕਸੇਸ਼ਨ ਜੋ ਵੀ ਗਵਰਨਮੈਂਟ ਰੂਲਸ ਨੇ ਉਹਨਾਂ ਅਨੁਸਾਰ ਦਿੱਤਾ ਜਾਵੇਗਾ। ਤੇ ਉਸ ਬਾਅਦ ਇੰਟਰਵਿਊ ਤੁਹਾਡੀ ਦਿੱਤੀ ਹੈ, ਠੀਕ ਹੈ, ਇੱਥੇ ਜੋ ਵੀ ਤੁਹਾਡੇ ਅਲਫਾਬੈਟ ਨੇ, ਪੀਅਨ ਦੀ ਹੋ ਗਿਆ, ਉਸ ਪਰ ਮਾਲੀ ਹੋ ਗਿਆ ਤੇ ਉਸ ਤੋਂ ਬਾਅਦ ਅਲੱਗ-ਅਲੱਗ ਜਿਵੇਂ ਸਵੀਪਰ ਹੋ ਗਿਆ, ਪ੍ਰੋਸੈਸ ਸਰਵਰ, ਅਲੱਗ-ਅਲੱਗ ਤਰ੍ਹਾਂ, ਠੀਕ ਹੈ, ਜੋ ਵੀ ਤੁਹਾਡੀ ਉਸ ਅਕੋਰਡਿੰਗ ਤੁਹਾਡੀ ਇੰਟਰਵਿਊ ਰਹੇਗੀ। ਤੇ ਬਾਕੀ ਤੁਸੀਂ ਚੈੱਕ ਆਊਟ ਕਰ ਲੈਣਾ, ਪੀਡੀਐਫ ਤੁਹਾਨੂੰ ਮਿਲ ਜਾਏਗਾ WhatsApp group ਤੇ Telegram group ਵਿੱਚ। ਤਾਂ ਉਸ ਤੋਂ ਬਾਅਦ ਤੁਸੀਂ ਜੋ ਅਪਲਾਈ ਕਰਨਾ ਹੈ ਵੀ ਆਫਲਾਈਨ ਅਪਲਾਈ ਕਰਨਾ। ਜੋ ਪ੍ਰੋਸੈਸ ਸਰਵਰ ਇਨ ਸੈਸ਼ਨ ਹੁਸ਼ਿਆਰਪੁਰ ਹੋ ਗਿਆ, ਥੱਲੇ ਅਲੱਗ-ਅਲੱਗ ਫਾਰਮੇ ਦਿੱਤੇ ਨੇ, ਠੀਕ ਹੈ, ਪੀਅਨ ਦੀ ਹੋ ਗਿਆ ਜਿਵੇਂ ਤੇ ਉਸ ਮਾਲੀ ਸਵੀਪਰ ਵਾਸਤੇ ਇਹ ਫਾਰਮਾ ਹੈ ਤੇ ਸੋ ਆਪਣੇ ਪ੍ਰੋਸੈਸ ਸਰਵਰ ਵਾਸਤੇ ਅਲੱਗ ਤੋਂ ਜਿਹੜਾ ਫਾਰਮਾ ਆਊਟ ਕੀਤਾ ਗਿਆ। ਤੁਸੀਂ ਜੋ ਪੀਡੀਐਫ ਵਿੱਚ ਵੇਖ ਲੈਣਾ ਜੋ ਵੀ, ਠੀਕ ਹੈ, ਇੱਥੇ ਮੈਂ ਸਾਰਾ ਕੁਝ ਮੈਂਸ਼ਨ ਕੀਤਾ ਗਿਆ। ਸਪੀਡ ਨੂੰ ਚੰਗੀ ਤਰ੍ਹਾਂ ਭਰ ਕੇ ਜੋ ਵੀ ਫਾਰਮੇ ਨੂੰ ਨਾਲ ਤੁਹਾਡੇ ਜੋ ਵੀ ਡਾਕੂਮੈਂਟ ਉਸ ਦੀ ਫੋਟੋਕਾਪੀ ਨੂੰ ਸੈਲਫ ਅਟੈਸਟ ਕਰਕੇ ਨਾਲ ਅਟੈਚਮੈਂਟ ਕਰਕੇ ਤੇ ਲਾਸਟ ਡੇਟ ਹੈਗੀ 22 ਮਾਰਚ 2024। ਇਸ ਤੋਂ ਪਹਿਲਾਂ ਤੁਸੀਂ ਅਪਲਾਈ ਕਰ ਲੈਣਾ। ਕੋਈ ਵੀ ਡਾਊਟ ਕੁਐਰੀ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਤੇ ਦੋ ਜਿਹੜੇ ਨੋਟੀਫਿਕੇਸ਼ਨ ਆਊਟ ਕੀਤੇ ਹੁਸ਼ਿਆਰਪੁਰ ਤੇ ਪਟਿਆਲਾ ਵਿੱਚ ਭਰਤੀ ਆਊਟ ਕੀਤੀ ਕਚਹਿਰੀਆਂ ਵਿੱਚ, ਜੋ ਵੀ ਕੈਂਡੀਡੇਟ ਐਲੀਜੀਬਲ ਅਪਲਾਈ ਕਰਨਾ ਚਾਹੁੰਦੇ ਤਾਂ ਅਪਲਾਈ ਕਰ ਸਕਦੇ ਹੋ। ਤਾਂ ਫਿਲਹਾਲ ਇਹ ਜਾਣਕਾਰੀ 'ਚ ਕੋਈ ਵੀ ਡਾਊਟ ਕੁਐਰੀ ਤਾਂ ਕਮੈਂਟ ਸੈਕਸ਼ਨ ਵਿੱਚ ਜਾਂ ਤੁਸੀਂ ਮੇਰੇ WhatsApp number 7589712809 ਤੇ ਮੈਸੇਜ ਕਰ ਸਕਦੇ ਹੋ। WhatsApp group ਤੇ Telegram group ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਕਲਿੱਕ ਕਰਕੇ ਜੁਆਇਨ ਕਰ ਸਕਦੇ ਹੋ। ਜੋ ਵੀ ਅਪਡੇਟ ਹੁੰਦੀ ਹੈ ਤਾਂ ਉੱਥੇ ਮੈਂ ਪਾ ਦਿਆ ਕਰਾਂ। ਬਿਜ਼ੀ ਕਰਕੇ, ਠੀਕ ਹੈ, ਮੈਂ ਜੋ ਵੀਡੀਓ ਨਹੀਂ ਬਣਾਈ ਠੀਕ, ਕਾਫੀ ਚਿਰ ਤੋਂ ਆਪਾਂ ਚੈਨਲ ਤੇ ਅਪਡੇਟ ਨਹੀਂ ਰਹੇ ਤੇ ਹੁਣ ਆਪਾਂ ਕੋਸ਼ਿਸ਼ ਕਰਾਂਗੇ ਲਗਾਤਾਰ ਤੁਹਾਡੇ ਤੱਕ ਜੋ ਵੀ ਅਪਡੇਟ ਹੁੰਦੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਵਾਰ PSPCL ਹੋ ਗਿਆ ਤੇ PSTCL ਜਿਹੜੀ ਆਪਾਂ ਗੱਲ ਕਰੀਏ, PSPCL ਵਿੱਚ ਵੈਕੰਸੀਆਂ ਆਊਟ ਕਰ ਦਿੱਤੀਆਂ ਗਈਆਂ ਨੇ। ITI, diploma, degree, ਅਲੱਗ-ਅਲੱਗ ਤਰ੍ਹਾਂ ਦੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਤੇ PSTCL ਵਿੱਚ ਜਲਦੀ ਜਿਹੜੀ ਭਰਤੀਆਂ ਆਊਟ ਹੋਣਗੀਆਂ ਤਾਂ ਠੀਕ ਹੈ, ਤੁਸੀਂ ਅਪਲਾਈ ਕਰ ਲੈਣਾ ਜਦੋਂ ਭਰਤੀਆਂ ਆਉਣਗੀਆਂ। ਤੇ ਉਸ ਤੋਂ ਪਹਿਲਾਂ PSPCL ਵਿੱਚ ਭਰਤੀਆਂ ਆਊਟ ਕੀਤਾ ਕਿ ਜੋ ਵੀ ਕੈਂਡੀਡੇਟ ਐਲੀਜੀਬਲ ਅਪਲਾਈ ਕਰਨਾ ਚਾਹੁੰਦੇ ਤਾਂ ਅਪਲਾਈ ਕਰ ਸਕਦੇ ਹੋ। ਤਾਂ ਬਾਕੀ ਉਸ ਤੇ ਵੀ ਆਪਾਂ ਜਲਦੀ ਵੀਡੀਓ ਅਪਲੋਡ ਕਰਾਂਗੇ ਚੈਨਲ ਤੇ ਬਣਾ ਕੇ, ਠੀਕ ਹੈ। ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਕੋਈ ਵੀ ਡਾਊਟ ਕੁਐਰੀ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਤਾਂ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।